ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਦਾ ਧੰਨਵਾਦ ਕਰਨ ਦੇ ਲਈ ਇਸ ਵੀਡੀਓ ਦੇ ਵਿੱਚ ਪੇਸ਼ ਹੋਇਆ। ਯੂਕੇ ਦੇ ਸ਼ਹਿਰ ਵੈਸਟ ਬ੍ਰੋਮਿਚ ਵਿਖੇ 11ਵਾਂ ਭੰਗੜਾ ਅਵਾਰਡਸ ਫੰਕਸ਼ਨ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਪੀਟੀਸੀ ਪੰਜਾਬੀ ਨੂੰ ਬੈਸਟ ਮੀਡੀਆ ਅਵਾਰਡ ਮਿਲਿਆ, ਉੱਥੇ ਮੈਨੂੰ ਯਾਨੀ ਕਿ ਮਨਦੀਪ ਖੁਰਮੀ ਹਿੰਮਤਪੁਰਾ ਨੂੰ ਬੈਸਟ ਰਿਪੋਰਟਰ ਦੇ ਅਵਾਰਡ ਦੇ ਨਾਲ ਨਵਾਜਿਆ ਗਿਆ। ਮੈਂ ਇਸ ਸਮਾਗਮ ਦੇ ਮੁੱਖ ਪ੍ਰਬੰਧਕ ਸ਼੍ਰੀ ਬੌਬੀ ਬੋਲਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਵੱਲੋਂ ਮੀਡੀਆ ਖੇਤਰ ਵਿੱਚ ਹੋ ਰਹੀ ਸਰਗਰਮੀ ਨੂੰ ਧਿਆਨ 'ਚ ਰੱਖਦਿਆਂ ਤੁਹਾਡੇ ਮਨਦੀਪ ਨੂੰ ਇਸ ਅਵਾਰਡ ਲਈ ਸਮਾਰੋਹ ਦਾ ਹਿੱਸਾ ਬਣਾਇਆ ਗਿਆ। ਮੈਂ ਆਪਣੇ ਵੱਲੋਂ ਹਰ ਉਸ ਸਹਿਯੋਗੀ ਸੱਜਣ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪੋ ਆਪਣੀ ਵੋਟ ਮੈਨੂੰ ਪਾ ਕੇ ਇਸ ਅਵਾਰਡ ਦਾ ਹੱਕਦਾਰ ਬਣਾਇਆ। ਨਵੇਂ ਸਾਲ ਵਿੱਚ ਮੇਰੀ ਪੱਤਰਕਾਰੀ ਦਾ ਸਫ਼ਰ 25ਵੇਂ ਸਾਲ ਦੇ ਵਿੱਚ ਦਾਖਲ ਹੋਣ ਜਾ ਰਿਹਾ। ਇਸ ਤੋਂ ਵੱਡਾ ਤੋਹਫਾ ਹੋਰ ਕੀ ਹੋ ਸਕਦਾ ਕਿ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਹੀ ਤੁਹਾਡੇ ਹੁਣ ਤੱਕ ਦੇ ਕੀਤੇ ਕੰਮਾਂ ਨੂੰ ਨਾਮੀ ਅਵਾਰਡ ਦੇ ਰੂਪ ਵਿੱਚ ਮਾਣ ਮਿਲੇ। ਹੁਣ ਤੱਕ ਅਥਾਹ ਲੇਖ ਲਿਖੇ, ਖਬਰਾਂ ਲਿਖੀਆਂ। ਮਾਣ ਹੈ ਕਿ ਨਾ ਤਾਂ ਲਿਹਾਜ਼ ਵਰਤ ਕੇ ਝੂਠੇ ਸੋਹਲੇ ਗਾਏ ਤੇ ਨਾ ਹੀ ਕਿਸੇ ਦਾ ਰੋਹਬ ਦਾਬਾ ਜਰ ਕੇ ਲਿਖੇ ਹੋਏ ਨੂੰ ਮੁੜ ਕੇ ਸੋਧ ਕੇ ਲਿਖਿਆ। ਅਨੇਕਾਂ ਔਕੜਾਂ ਆਈਆਂ, ਪਰ ਆਪਣੀਆਂ ਨਜ਼ਰਾਂ 'ਚ ਉੱਚੇ ਰਹਿ ਕੇ ਅਡੋਲ ਤੁਰਦਾ ਰਿਹਾ ਹਾਂ। ਜੇਕਰ ਤੁਹਾਨੂੰ ਪਿਆਰ ਕਰਨ ਵਾਲੇ ਲੱਖਾਂ ਨੇ, ਤਾਂ ਤੁਹਾਡੇ ਨਾਲ ਖਾਰ ਖਾਣ ਵਾਲੇ ਵੀ ਜ਼ਰੂਰ ਹੋਣਗੇ। ਮੈਂ ਇਸ ਅਵਾਰਡ ਦੀ ਪ੍ਰਾਪਤੀ ਤੇ ਜਿੱਥੇ ਚਾਹੁਣ ਵਾਲਿਆਂ, ਸਹਿਯੋਗ ਦੇਣ ਵਾਲਿਆਂ ਦਾ ਧੰਨਵਾਦ ਕਰਦਾ, ਉੱਥੇ ਈਰਖਾ ਕਰਨ ਵਾਲਿਆਂ, ਲੱਤਾਂ ਖਿੱਚਣ ਵਾਲਿਆਂ ਦਾ ਵੀ ਓਨਾ ਹੀ ਧੰਨਵਾਦ ਕਰਦਾ। ਮੇਰਾ ਮੰਨਣਾ ਹੈ ਕਿ ਤੁਹਾਡੇ ਨਾਲ ਈਰਖਾ ਕਰਨ ਵਾਲੇ ਤੁਹਾਨੂੰ ਹੋਰ ਵਧੇਰੇ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਨੇ। ਸੋ ਮੈਂ ਉਹਨਾਂ ਸਭ ਦਿੱਖ ਅਦਿੱਖ ਸੱਜਣਾਂ ਦੀ ਸਿਹਤਯਾਬੀ ਲਈ ਹਮੇਸ਼ਾ ਦੁਆ ਕਰਦਾ, ਤਾਂ ਕਿ ਉਹ ਮੈਨੂੰ ਇਸੇ ਤਰ੍ਹਾਂ ਹੀ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਰਹਿਣ। ਇਸ ਅਵਾਰਡ ਦੀ ਪ੍ਰਾਪਤੀ ਤੇ ਜਿੱਥੇ ਮੈਂ ਅਦਾਰੇ ਨਾਲ ਸੰਬੰਧਿਤ ਹਰ ਸ਼ਖਸ ਦਾ ਧੰਨਵਾਦ ਕਰਦਾ, ਉੱਥੇ ਇਸ ਮਾਣਮੱਤੀ ਪ੍ਰਾਪਤੀ ਨੂੰ ਆਪਣੇ ਸਵਰਗੀ ਪਿਤਾ ਸਰਦਾਰ ਗੁਰਬਚਨ ਸਿੰਘ ਜੀ ਦੇ ਖੁਰਮੀ ਦੇ ਪੈਰਾਂ ਵਿੱਚ ਧਰ ਕੇ ਉਹਨਾਂ ਨੂੰ ਸਮਰਪਿਤ ਕਰਦਾ, ਕਿਉਂਕਿ ਜੇ ਉਹਨਾਂ ਨੇ ਮੈਨੂੰ ਮਾਂ ਬੋਲੀ, ਲਿਖਣ ਜਾਂ ਪੱਤਰਕਾਰੀ ਦੇ ਰਾਹ ਨਾ ਤੋਰਿਆ ਹੁੰਦਾ, ਤਾਂ ਸ਼ਾਇਦ ਜ਼ਿੰਦਗੀ ਦਾ ਮੁਹਾਨ ਕਿਧਰ ਹੋਰ ਨੂੰ ਹੋਣਾ ਸੀ। ਇੱਕ ਵਾਰ ਫੇਰ ਤੋਂ ਇਸ ਅਵਾਰਡ ਦੀ ਪ੍ਰਾਪਤੀ ਵਿੱਚ ਸਹਿਯੋਗੀ ਬਣੇ ਹਰ ਜੀਅ ਦਾ ਤਹਿ ਦਿਲੋਂ ਧੰਨਵਾਦ।